ਪਿਆਰੇ ਦਰਸ਼ਕੋ, ਪੰਚਾਇਤੀ ਚੋਣਾਂ ਦੀਆਂ ਸਰਗਰਮੀਆਂ ਪੂਰੀ ਤੇਜ਼ ਹੋ ਚੁੱਕੀਆਂ ਨੇ। ਅੱਜ 4 ਤਰੀਕ ਆ ਤੇ ਅੱਜ ਸਾਰਾ ਕਲੀਅਰ ਹੋ ਜਾਊਗਾ ਵੀ ਕਿਹਦੇ ਪੇਪਰਾਂ ਦੇ ਵਿੱਚ ਕੋਈ ਨੁਕਸ ਆ ਜਾਂ ਕਿਹਦੇ ਪੇਪਰ ਠੀਕ ਆ। ਪਰ ਜਿਹੜੇ ਚੋਣਾਂ ਲੜ ਰਹੇ ਨੇ, ਉਹ ਪੂਰੀ ਸਰਗਰਮੀਆਂ ਦਿਖਾ ਰਹੇ ਹਨ। ਤੇ ਅੱਜ ਮੈਂ ਤੁਹਾਨੂੰ ਮਿਲਾ ਰਿਹਾ ਪਿੰਡ ਦੇਹੜਕਾ ਵਿਖੇ। ਭਾਵੇਂ ਜਨਰਲ ਔਰਤ ਰਿਜ਼ਰਵ ਸੀਟ ਹੈਗੀ ਆ, ਪਰ ਇੱਥੇ ਰਵਿੰਦਰ ਕੁਮਾਰ ਰਾਜੂ, ਇਹਨਾਂ ਦੀ ਮਾਤਾ
ਸ਼੍ਰੀਮਤੀ ਕ੍ਰਿਸ਼ਨਾ ਦੇਵੀ।
ਕ੍ਰਿਸ਼ਨਾ ਦੇਵੀ, ਉਹ ਚੋਣ ਲੜ ਰਹੇ ਹਨ ਤੇ ਉਹਦੀ ਸਾਰੀ ਚੋਣ ਦੀ ਅਗਵਾਈ ਰਵਿੰਦਰ ਕੁਮਾਰ ਰਾਜੂ ਕਰ ਰਹੇ ਹਨ।
ਹਾਂਜੀ।
ਤੁਹਾਡਾ ਸਵਾਗਤ ਹੈ ਜੀ ਚੈਨਲ ਤੇ।
ਸਾਰਿਆਂ ਤੋਂ ਪਹਿਲਾਂ ਵੀਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਹੜਾ ਨਿਮਾਣੇ ਜਿਹੇ ਬੱਚੇ ਨੂੰ ਤੁਸੀਂ ਘਰੇ ਆ ਕੇ ਇੰਟਰਵਿਊ ਕਰ ਰਹੇ ਹੋ। ਬਹੁਤ ਬਹੁਤ ਧੰਨਵਾਦ। ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਛਾ ਰਵਿੰਦਰ ਕੁਮਾਰ ਰਾਜੂ ਜੀ, ਤੁਸੀਂ, ਮੈਂ ਥੋੜ੍ਹਾ ਜਿਹਾ ਦਰਸ਼ਕੋ ਇਹ ਦੱਸਣਾ ਚਾਹੁੰਦਾ ਵੀ ਰਵਿੰਦਰ ਕੁਮਾਰ ਰਾਜੂ ਪਹਿਲਾਂ ਵੀ ਪੰਚਾਇਤ ਮੈਂਬਰ ਰਹਿ ਚੁੱਕੇ ਨੇ, ਸੁਸਾਇਟੀ ਦੇ ਵਿੱਚ ਵੀ ਇਹਨਾਂ ਦਾ ਵੱਡਾ ਯੋਗਦਾਨ ਰਿਹਾ ਵਾ ਤੇ ਪਿੰਡ ਦੀ ਸਮਾਜਿਕ ਸੇਵਾ ਦੇ ਵਿੱਚ ਵੀ ਹਮੇਸ਼ਾ ਤਤਪਰ ਹੋ ਕੇ ਇਹ ਅਗਵਾਈ ਕਰਦੇ ਨੇ ਤੇ ਪਿੰਡ ਦੇ ਵਿੱਚ ਇੱਕ ਜਿਹੜਾ ਮੰਦਿਰ ਹੈਗਾ ਉਹਦੇ ਵੀ ਕਮੇਟੀ ਦੇ ਵਿੱਚ ਅਹੁਦੇਦਾਰ ਨੇ ਤੇ ਹਮੇਸ਼ਾ ਭਾਵਨਾ ਦੇ ਨਾਲ ਇਹ ਸੇਵਾ ਕਰਦੇ ਨੇ। ਤੇ ਰਵਿੰਦਰ ਕੁਮਾਰ ਜੀ, ਮੈਂ ਇਹ ਚਾਹੁੰਦਾ ਵੀ ਤੁਸੀਂ ਪੰਚਾਇਤੀ ਚੋਣਾਂ ਦੇ ਵਿੱਚ ਅੱਜ ਤੁਹਾਡੀ ਮਾਤਾ ਸਰਪੰਚੀ ਚੋਣ ਲੜ ਰਹੀ ਆ, ਤੁਸੀਂ ਇਹ ਚੋਣ ਕਿਉਂ ਲੜ ਰਹੇ ਹੋ? ਕੀ ਤੁਹਾਡਾ ਮਨੋਰਥ ਆ?
ਦੇਖੋ ਜੀ, ਸ਼ੁਰੂ ਦੇ ਵਿੱਚ ਜਦੋਂ ਮੈਂ ਪੰਚਾਇਤੀ ਚੋਣਾਂ ਲੜਿਆ, ਉਦੋਂ ਰਣਜੀਤ ਸਿੰਘ ਬੱਬੂ ਦੇ ਨਾਲ ਸਰਪੰਚੀ ਦੇ ਵਿੱਚ ਮੈਨੂੰ ਮੈਂਬਰ ਬਣਨ ਦਾ ਮੌਕਾ ਮਿਲਿਆ। ਉਦੋਂ ਤੋਂ ਇੱਕ ਪਿੰਡ ਦੀ ਸੇਵਾ ਭਾਵਨਾ ਲਈ ਮਨ ਵਿੱਚ ਚਾਹ ਦਿੱਤੀ ਵੀ ਆਪਾਂ ਸੇਵਾ ਕਰੀਏ, ਅਤੇ ਫਿਰ ਸੁਸਾਇਟੀ ਮੈਂਬਰ ਬਣ ਗਿਆ। ਸੁਸਾਇਟੀ 'ਚ ਵੀ ਮੈਂ 12-13 ਸਾਲ ਲਗਾਤਾਰ ਪਿੰਡ ਲਈ ਕੰਮ ਕੀਤਾ ਅਤੇ ਜਦੋਂ ਐਜ ਏ ਪੰਚਾਇਤ ਮੈਂਬਰ ਵੀ ਮੈਂ ਪੈਨਸ਼ਨਾਂ, ਬੁਢਾਪਾ ਪੈਨਸ਼ਨਾਂ ਜਾਂ ਕੋਈ ਕਿਸੇ ਵੀ ਤਰ੍ਹਾਂ ਦਾ ਕੰਮ ਹੁੰਦਾ ਸੀ ਨਗਰ ਦਾ, ਵੱਧ ਚੜ੍ਹ ਕੇ ਕਰਦਾ ਸੀਗਾ। ਪਰ ਪਿਛਲੇ ਸਮੇਂ ਤੋਂ ਮੈਨੂੰ ਲੱਗਿਆ ਵੀ ਪਿੰਡ ਵਿੱਚ ਕੁਛ ਕੰਮ ਕਰਨ ਵਾਲੇ ਆ, ਸ਼ਾਇਦ ਮੈਂ ਉਹਨਾਂ 'ਚ ਥੋੜ੍ਹਾ ਥੋੜ੍ਹਾ ਵੱਧ ਤੋਂ ਵੱਧ ਯੋਗਦਾਨ ਪਾ ਕੇ ਤਾਂ ਕੰਮ ਕਰ ਸਕਾਂ, ਪਰ ਉਹਦੇ ਲਈ ਅਹੁਦਾ ਜ਼ਰੂਰੀ ਆ। ਜੇ ਅਹੁਦਾ ਹੋਊਗਾ ਫਿਰ ਹੀ ਮੈਂ ਕੰਮ ਕਰ ਸਕਦਾ। ਉਹਦਾ ਕਰਕੇ ਫਿਰ ਮੇਰਾ ਮਨ ਬਣਿਆ ਵੀ ਕਿਉਂ ਨਾ ਆਪਾਂ ਇਲੈਕਸ਼ਨ ਲੜਿਆ ਜਾਵੇ। ਅਤੇ ਆਪਦੀ ਮਾਤਾ ਹੈ ਤਾਂ ਬਿਰਧ ਆ ਵਿਚਾਰੇ, ਚਲੋ ਫਿਰ ਵੀ ਉਹਨਾਂ ਨੇ ਮੈਨੂੰ ਹੌਸਲਾ ਦਿੱਤਾ ਵੀ ਪੁੱਤ ਮੈਂ ਖੜ੍ਹਦੀ ਹਾਂ, ਤੁਸੀਂ ਰਲ ਮਿਲ ਕੇ ਮੇਰੇ ਨਾਲ ਕੰਮ ਕਰਿਓ। ਮੈਂ ਅਤੇ ਮੇਰੀ ਮਾਤਾ, ਮੇਰਾ ਪਰਿਵਾਰ, ਜੇ ਸਾਨੂੰ ਨਗਰ ਨੇ ਮੌਕਾ ਦਿੱਤਾ ਤਾਂ ਹਾਂ, ਅਸੀਂ ਬਹੁਤ ਵਧੀਆ ਤਰੀਕੇ ਨਾਲ ਪਿੰਡ ਦੀ ਸੇਵਾ ਕਰਾਂਗੇ।
ਅੱਛਾ, ਤੁਸੀਂ ਕਿਹਾ ਵੀ ਤੁਹਾਡੇ ਮਨ ਦੇ ਵਿੱਚ ਬਹੁਤ ਸੀਗੀ ਵੀ ਪਿੰਡ ਦੇ ਮੈਂ ਕੰਮ ਕਰਾਂ, ਮਤਲਬ ਤੁਹਾਡੇ ਮਨ ਦੇ ਵਿੱਚ ਖਿਆਲ ਆਇਆ ਵੀ ਜਿਹੜੀਆਂ ਹੋਰ ਪੰਚਾਇਤਾਂ ਨਹੀਂ ਕਰ ਸਕੀਆਂ ਮੈਂ ਉਹ ਚੀਜ਼ਾਂ ਕਰਾਂ। ਉਹ ਕਿਹੜੀਆਂ ਚੀਜ਼ਾਂ ਤੁਸੀਂ ਨੋਟ ਕੀਤੀਆਂ ਵੀ ਇਹ ਕੰਮ ਹੋਣ ਵਾਲੇ ਆ, ਨਹੀਂ ਹੋਏ?
ਦੇਖੋ ਜੀ, ਇੱਕ ਤਰ੍ਹਾਂ ਦਾ ਪਿੰਡ ਵਿੱਚ ਦੇਖਿਆ ਵੀ ਨਸ਼ੇ ਦਾ ਬਹੁਤ ਵੱਧ ਗਿਆ। ਉਹ ਨਸ਼ੇ ਤੋਂ ਬੱਚਿਆਂ ਨੂੰ ਬਚਾਉਣ ਲਈ ਮੈਂ ਚਾਹੁੰਦਾ ਕਿ ਪਿਛਲੀ ਸਮੇਂ 'ਚ ਨਾ ਗਰਾਊਂਡ ਵੱਲ ਨਹੀਂ ਧਿਆਨ ਦਿੱਤਾ ਗਿਆ। ਬਹੁਤ ਮੁੰਡਿਆਂ ਦੇ ਲਾਂਭੇ ਆਉਂਦੇ ਆ ਜੀ, ਗਰਾਊਂਡ ਵੱਲ ਕੋਈ ਧਿਆਨ ਨਹੀਂ ਦਿੰਦਾ, ਹੋਰ ਪਾਸੇ ਸੇਵਾ ਚੱਲੀ ਜਾਂਦੀਆਂ। ਸਭ ਤੋਂ ਮੇਰਾ ਜਿਹੜਾ ਮੇਨ ਮਕਸਦ ਆ, ਮੈਂ ਬੱਚਿਆਂ ਨੂੰ ਨਸ਼ੇ ਤੋਂ ਪਾਸੇ ਕਰਕੇ ਉਹਨਾਂ ਨੂੰ ਗਰਾਊਂਡ ਵੱਲ ਲੈ ਕੇ ਜਾਊਂਗਾ। ਗਰਾਊਂਡ ਵਿੱਚ ਜੋ ਵੀ ਕਮੀਆਂ ਕਿਸੇ ਵੀ ਤਰ੍ਹਾਂ ਦੀਆਂ ਜਾਂ ਆਪਣੇ ਜਿੰਮ ਦੀਆਂ ਕਮੀਆਂ, ਉਹ ਦੂਰ ਕਰਕੇ ਸਭ ਤੋਂ ਪਹਿਲਾਂ ਮੇਰਾ ਮਕਸਦ ਹੋਊਗਾ ਬੱਚਿਆਂ ਨੂੰ ਆਪਣਾ ਗਰਾਊਂਡ ਨਾਲ ਜੋੜਨਾ ਤੇ ਸਿੱਖੀ ਪ੍ਰਚਾਰ ਜਾਂ ਜਿਹੜੇ ਵੀ ਬੱਚਾ ਜਿਹੜੇ ਵੀ ਧਰਮ 'ਚ ਰਹਿਣਾ ਚਾਹੁੰਦਾ ਉਹਦੇ ਲਈ ਉਹਦਾ ਆਪਾਂ, ਜਿਵੇਂ ਤੁਸੀਂ ਵੀਰ ਜੀ ਕੋਸ਼ਿਸ਼ ਕਰ ਰਹੇ ਹੋ ਬੱਚਿਆਂ ਨੂੰ ਸੰਗੀਤ ਆਪਣਾ ਗੁਰੂ ਘਰ ਨਾਲ ਜੋੜ ਰਹੇ ਹੋ, ਤੇ ਮੈਂ ਵੀ ਜਿੰਨਾ ਹੋ ਸਕਿਆ ਯੋਗਦਾਨ ਉਹਦੇ ਵਿੱਚ ਪਾਵਾਂ।
ਅੱਛਾ, ਤੁਸੀਂ ਇੱਕ ਨਸ਼ੇ ਦੀ ਗੱਲ ਕੀਤੀ ਹੈ, ਚਿੱਟੇ ਨਸ਼ੇ ਦੀ, ਵੀ ਮੁੰਡੇ ਬਹੁਤ ਇਹਦੇ 'ਚ ਜੁੜ ਚੁੱਕੇ ਆ। ਪਿਛਲੀਆਂ ਦੋ ਸਰਕਾਰਾਂ ਜਿਵੇਂ ਅਕਾਲੀ ਦਲ ਦੀ ਹੋ ਗਈ ਸੀ, ਦੂਸਰੀ ਹੋ ਗਈ ਸੀ, ਉਹ ਉਹਨਾਂ ਦੇ ਸਰਕਾਰਾਂ ਵਿੱਚ ਵੀ ਇਹ ਸੀਗਾ ਤੇ ਜਿਹੜੀ ਮੌਜੂਦਾ ਸਰਕਾਰ ਸੀਗੀ ਇਹਨੇ ਵੀ ਮਤਲਬ ਕਿਹਾ ਸੀਗਾ ਵੀ ਅਸੀਂ ਨਸ਼ੇ ਖਤਮ ਕਰਾਂਗੇ, ਤੇ ਮਤਲਬ ਕਿਤੇ ਨਾ ਕਿਤੇ ਹਜੇ ਇਹ ਨਸ਼ੇ ਖਤਮ ਹੋਏ ਨਹੀਂ।
ਬਿਲਕੁਲ ਜੀ ਬਿਲਕੁਲ, ਕਿਉਂਕਿ ਜੀ ਇਹ ਅਕਾਲੀ ਸਰਕਾਰ ਮੌਕੇ ਵੀ ਸੀ, ਕਾਂਗਰਸ ਮੌਕੇ ਵੀ ਰਿਹਾ, ਹੁਣ ਆਪ ਦੀ ਸਰਕਾਰ ਆ, ਹੁਣ ਵੀ ਪ੍ਰਕੋਪ ਜ਼ਿਆਦਾ ਆ। ਪਰ ਮੈਂ ਚਾਹੁੰਦਾ ਵੀ ਸਰਕਾਰਾਂ ਇਕੱਲੀਆਂ ਨਹੀਂ ਕੁਛ ਕਰ ਸਕਦੀਆਂ, ਉਹਦੇ ਵਿੱਚ ਜੇ ਅਸੀਂ ਸਾਰੇ ਜਿੰਨੇ ਜਾਣੀ ਦੀ ਸਰਪੰਚ, ਮੈਂਬਰ ਜਾਂ ਪਿੰਡ ਦੇ ਮੋਹਤਬਰ ਬੰਦੇ ਰਲ ਕੇ ਹੰਭਲਾ ਮਾਰਾਂਗੇ, ਆਪਦੇ ਆਪਦੇ ਪਿੰਡ 'ਤੇ ਪਹਿਰਾ ਦੇਵਾਂਗੇ, ਫੇਰ ਹੀ ਇਹ ਚੀਜ਼ ਦਾ ਹੱਲ ਹੋ ਸਕਦਾ।
ਅੱਛਾ, ਤੁਸੀਂ ਮਤਲਬ ਖੇਡਾਂ ਬਾਰੇ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜਨਾ ਹੈ, ਬਹੁਤ ਵਧੀਆ ਉਪਰਾਲਾ ਨਸ਼ਿਆਂ ਤੋਂ ਬਚਾਉਣ ਦੀ। ਉਹਨਾਂ ਤੁਸੀਂ ਕਿਹਾ ਵੀ ਮਨ ਦੇ ਵਿੱਚ ਹੈਗੀ ਹੈ ਭਾਵਨਾ ਵੀ ਕਰਨਾ ਹੈ ਤੇ ਲੋਕ ਬਹੁਤ ਕਹਿ ਵੀ ਰਿਹਾ ਤੁਹਾਨੂੰ। ਇਹ ਤੋਂ ਬਿਨਾਂ ਤੁਸੀਂ ਹੋਰ ਪਿੰਡ ਦੇ ਵਿੱਚ ਕੀ ਕਰਨਾ ਚਾਹੋਗੇ ਵੀ ਜਿਹੜਾ ਹਜੇ ਤੱਕ, ਕਿਉਂਕਿ ਤੁਸੀਂ ਪੰਚਾਇਤ ਮੈਂਬਰ ਵੀ ਰਹੇ ਹੋ, ਤੁਹਾਨੂੰ ਪਤਾ ਵੀ ਕਿਹੜੇ ਕੰਮ ਆਮ ਤੌਰ 'ਤੇ ਗਲੀਆਂ ਨਾਲੀਆਂ ਪੱਕੀਆਂ ਕਰਨ ਨੂੰ ਵਿਕਾਸ ਦਾ ਨਾਮ ਦਿੱਤਾ ਜਾਂਦਾ, ਵੀ ਕੀ ਹੋਰ ਹੋਣਾ ਚਾਹੀਦਾ, ਤੁਹਾਨੂੰ ਕੀ ਲੱਗਦਾ ਵੀ ਤੁਹਾਡੇ ਪਿੰਡ ਵਿੱਚ ਕੀ ਹੋਣ ਵਾਲਾ ਬਾਕੀ ਰਹਿੰਦਾ?
ਹਾਂਜੀ ਹਾਂਜੀ। ਦੇਖੋ ਜੀ, ਸਭ ਤੋਂ ਮੇਨ ਗੱਲ ਆ ਵੀ ਪਿਛਲੇ ਸਮੇਂ 'ਚ ਮੇਰੀ ਬੜੀ ਤਮੰਨਾ ਸੀਗੀ ਵੀ ਆਪਣੇ ਕੋਈ ਵਧੀਆ ਪਾਰਕ ਬਣਾਇਆ ਜਾਵੇ। ਪਾਰਕ ਬਣਾਉਣ ਲਈ ਕੋਸ਼ਿਸ਼ ਵੀ ਕੀਤੀ, ਪਤਾ ਨਹੀਂ ਕਿਉਂ ਨਹੀਂ ਸਹਿਮਤੀ ਬਣ ਸਕੀ। ਪਰ ਮੇਰੀ ਦੂਜੀ ਜਿਹੜੀ ਸਭ ਤੋਂ ਵੱਡੀ ਕੋਸ਼ਿਸ਼ ਹੋਊਗੀ ਪਿੰਡ ਵਿੱਚ ਵਧੀਆ ਪਾਰਕ ਬਣਾਉਣਾ, ਜਿਹਦੇ ਵਿੱਚ ਸ਼ਾਮ ਨੂੰ ਬਜ਼ੁਰਗ ਭੈਣਾਂ ਮੇਰੀਆਂ ਸ਼ਾਮ ਨੂੰ ਆਪਦੀ ਸਿਹਤ ਬਾਰੇ ਜਾਂ ਹੋਰ ਆਪਣਾ ਸੈਰ ਵਗੈਰਾ ਕਰ ਸਕਣ, ਅਤੇ ਉੱਥੇ ਓਪਨ ਜਿੰਮ ਬਣਾ ਕੇ ਸਾਰੇ ਜਣੇ ਬੱਚੇ ਉੱਥੇ ਆਪਣੀ ਸਿਹਤ ਦਾ ਖਿਆਲ ਰੱਖਣ। ਅਤੇ ਸਭ ਤੋਂ ਦੂਜੀ ਮੰਗ ਮੇਰੀ ਜਿੰਮ ਦੀ ਆ ਵੀ ਜਿੰਮ ਬਣਾਈਏ ਅਤੇ ਇੱਕ ਵਧੀਆ ਪਾਰਕ ਬਣਾਈਏ।
ਇਹ ਜਿੰਮ ਮਤਲਬ ਕਿਸ ਤਰ੍ਹਾਂ ਦਾ ਇੱਕ ਜਿੰਮ ਤਾਂ ਆਪਣੇ ਸਕੂਲ ਵਿੱਚ ਚੱਲ ਰਿਹਾ ਪਹਿਲਾਂ?
ਉਹ ਜਿੰਮ ਜੀ ਚੱਲ ਰਿਹਾ, ਉਹ ਸਿਰਫ ਅਤੇ ਸਿਰਫ ਇੱਕ ਜੈਂਟਸ ਹੀ ਜਾਂਦੇ ਆ ਉੱਥੇ। ਜਿਹੜੀ ਓਪਨ ਜਿੰਮ ਹੋਊਗੀ, ਵਧੀਆ ਪਾਰਕ ਹੋਊ ਖੁੱਲ੍ਹਾ ਡੁੱਲਾ, ਉੱਥੇ ਮੇਰੀਆਂ ਭੈਣਾਂ ਵੀ ਜਾਣਗੀਆਂ, ਛੋਟੇ ਬੱਚੇ ਵੀ ਜਾਣਗੇ ਅਤੇ ਬਜ਼ੁਰਗ ਮਾਤਾ ਵੀ ਜਾਣਗੇ, ਬਜ਼ੁਰਗ ਬੁੜੇ ਵੀ ਜਾਣਗੇ। ਉਹਦੇ ਨਾਲ ਜਾਣੀ ਕਿ ਐਂ ਹੋਊਗਾ ਵੀ ਭਾਈਚਾਰਕ ਸਾਂਝ ਵੀ ਬਣੂਗੀ ਅਤੇ ਸੁਬਾਹ ਸ਼ਾਮ ਜਦੋਂ ਪਿੰਡ ਉੱਥੇ ਆਪਣਾ ਗਰਾਊਂਡ ਦੇ ਵਿੱਚ ਹੋਊਗਾ ਜਾਂ ਜਿਹੜੀ ਆਪਾਂ ਪਾਰਕ ਬਣਾਵਾਂਗੇ ਉਹਦੇ ਵਿੱਚ ਹੋਊਗਾ, ਤਾਂ ਹੋਰ ਵੀ ਆਪਣੀ ਸਾਂਝ ਇੱਕ ਦੂਜੇ ਨਾਲ ਪਊਗੀ ਅਤੇ ਆਪਾਂ ਹੋਰ ਵੀ ਅੱਗੇ ਤਰੱਕੀ ਕਰਾਂਗੇ।
ਅੱਛਾ, ਹੁਣ ਤੁਸੀਂ ਲੋਕਾਂ ਦੇ ਵਿੱਚ ਜਾ ਰਹੇ ਹੋ ਤੇ ਕਿਵੇਂ ਦਾ ਤੁਹਾਨੂੰ ਲੱਗ ਰਿਹਾ, ਕਿਵੇਂ ਤੁਹਾਡੀ ਲੋਕ ਕਿਵੇਂ ਗੱਲ ਸੁਣਦੇ ਨੇ ਤੇ ਕਿਵੇਂ ਤੁਹਾਨੂੰ ਸਮਰਥਨ ਦੇਣ ਦੀ ਗੱਲ ਕਰਦੇ ਨੇ?
ਲੋਕ ਜੀ ਇਹੀ ਕਹਿ ਰਹੇ ਆ ਵੀ ਅਸੀਂ ਜੀਅ ਨਹੀਂ ਕਰਦਾ ਅੰਦਰੋਂ, ਫਿਰ ਵੀ ਅਸੀਂ ਬੱਚੇ ਬਾਹਰ ਨੂੰ ਭੇਜ ਰਹੇ ਹਾਂ, ਵੀ ਉਹਨਾਂ ਨੂੰ ਰੋਕਣ ਦਾ ਉਪਰਾਲਾ ਨਹੀਂ ਕੋਈ ਕਰ ਰਿਹਾ। ਮੈਂ ਵੀ ਕੈਨੇਡਾ ਜਾ ਕੇ ਆਇਆ, ਮੈਂ ਆਪਦੇ ਬੱਚੇ ਨੂੰ ਉੱਥੇ ਸੈਟਲ ਕਰ ਸਕਦਾ ਸੀ, ਪਰ ਮੈਂ ਵੀ ਉਹਨੂੰ ਮੁੜ ਕੇ ਲਿਆਇਆ ਅਤੇ ਮੇਰੀ ਵਾਈਫ ਵੀ ਕਹਿੰਦੀ ਵੀ ਇੱਕੋ ਬੱਚਾ ਵਾ, ਆਪਾਂ ਕੀ ਕਾਹਦੀ ਖਾਤਰ ਇਹ ਇੰਨਾ ਘਰ ਬਾਰ ਬਣਾਇਆ ਜਾਂ ਕੰਮ ਕਰ ਰਹੇ ਹਾਂ। ਸੋ ਮੈਂ ਬੱਚੇ ਨੂੰ ਆਪਦੇ ਨੂੰ ਇੱਥੇ ਯੂਨੀਵਰਸਿਟੀ ਵਿੱਚ ਪੜ੍ਹਨ ਲਾਇਆ ਅਤੇ ਉਹਨੂੰ ਇੱਥੇ ਰਹਿ ਕੇ ਪਿੰਡ ਦੀ ਨਗਰ ਦੀ ਸੇਵਾ ਮੈਂ ਵੀ ਕਰੂੰਗਾ, ਮੇਰਾ ਬੇਟਾ ਵੀ ਕਰੂਗਾ। ਅਤੇ ਇੱਕ ਮੇਨ ਜਿਹੜੀ ਚੀਜ਼ ਆ, ਲੋਕ ਕਹਿ ਰਹੇ ਆ ਵੀ ਸੀਵਰੇਜ ਦੀ ਸਮੱਸਿਆ।
ਅੱਛਾ, ਤੁਹਾਡਾ ਇੱਕ ਸਵਾਲ ਮੈਂ ਇਹ ਬਾਅਦ ਚ ਮੈਂ ਜਵਾਬ ਲੈਣਾ, ਤੁਸੀਂ ਜੋ ਗੱਲ ਕਹਿਣ ਲੱਗੇ ਹੋ, ਕਿਉਂਕਿ ਤੁਸੀਂ ਆ ਵਿਦੇਸ਼ੀ ਦੀ ਗੱਲ ਕੀਤੀ ਆ।
ਹਾਂਜੀ।
ਇਹ ਤੁਸੀਂ ਕੀ ਸਮਝਦੇ ਹੋ ਵੀ ਜਿਹੜੇ ਬੱਚੇ ਆਪਣੇ ਲਗਾਤਾਰ ਬਾਹਰ ਨੂੰ ਜਾ ਰਹੇ ਆ, ਲੜਕੀਆਂ ਵੀ ਬਾਹਰ ਜਾ ਰਹੀਆਂ, ਮੁੰਡੇ ਵੀ ਬਾਹਰ ਜਾ ਰਹੇ ਆ, ਉਹ ਕਿਵੇਂ ਰੁਕ ਸਕਦਾ? ਤੁਸੀਂ ਮਤਲਬ ਕਹਿੰਦੇ ਵੀ ਇਹ ਰੁਕਣਾ ਚਾਹੀਦਾ, ਤੁਹਾਡੇ ਦਿਮਾਗ 'ਚ ਕੋਈ ਗੱਲ ਹੈ ਇਹ?
ਇਹ ਜੀ ਐਂ ਆ, ਜਦੋਂ ਬੱਚਾ ਪਲੱਸ 2 ਕਰ ਲੈਂਦਾ, ਉਦੋਂ ਬਾਅਦ ਉਹਨੇ ਕਾਲਜ ਵਿੱਚ ਜਾਣਾ ਹੁੰਦਾ। ਕਾਲਜ ਦੀਆਂ ਤੁਹਾਨੂੰ ਪਤਾ ਵੀ ਪੜ੍ਹਾਈਆਂ ਹੈਗੀਆਂ ਮਹਿੰਗੀਆਂ, ਪਲੱਸ 2 ਤੱਕ ਤਾਂ ਕੋਈ ਖਾਸ ਖਰਚਾ ਨਹੀਂ ਆਉਂਦਾ। ਉਦੋਂ ਬਾਅਦ ਜਿੰਨੇ ਕੋਰਸ ਉਹ ਹੈਗੇ ਮਹਿੰਗੇ। ਮੈਂ ਚਾਹੂੰਗਾ ਵੀ ਇੱਕ NRI team, ਇੱਕ ਪਿੰਡ ਦੀ ਕਮੇਟੀ ਜਾਂ ਮੋਹਤਬਰ ਜਿਹੜੇ ਚਾਰ ਪੈਸੇ ਸਰਦੇ 'ਚ ਆ, ਵੀ ਜਿਹੜੇ ਬੱਚੇ SC ਜਾਂ ਜਨਰਲ ਜਾਂ ਕੋਈ ਗਰੀਬ ਆ, ਪੜ੍ਹਨਾ ਚਾਹੁੰਦੇ ਆ, ਉਹਨਾਂ ਨੂੰ ਆਪਾਂ ਵੱਧ ਤੋਂ ਵੱਧ ਕੋਰਸਾਂ ਵਿੱਚ, ਯੂਨੀਵਰਸਿਟੀ ਵਿੱਚ ਜਾਂ ਕਾਲਜਾਂ ਵਿੱਚ ਪੜ੍ਹਾਈਏ ਅਤੇ ਇੱਥੇ ਉਹਨਾਂ ਨੂੰ ਨੌਕਰੀ ਦੇ ਪਾਬੰਦ ਬਣਾਈਏ। ਕਿਉਂਕਿ ਤੁਸੀਂ ਦੇਖੋ ਜੀ, ਬੈਂਕਾਂ 'ਚ ਜਾ ਵੜੋ, ਕਿਸੇ ਹੋਰ ਅਦਾਰਿਆਂ 'ਚ ਜਾ ਵੜੋ, ਹਰਿਆਣੇ ਦੇ, ਯੂਪੀ ਦੇ ਬੰਦੇ ਇੱਥੇ ਆ ਕੇ ਲੱਗ ਰਹੇ ਆ ਮੈਨੇਜਰ ਬੈਂਕਾਂ 'ਚ। ਆਪਣੇ ਬੱਚਿਆਂ ਨੂੰ ਜੇ ਆਪਾਂ ਪੜ੍ਹਾਵਾਂਗੇ ਤਾਂ ਆਪੇ ਉਹ ਆਪਣੇ ਕੰਮ ਕਰਨਗੇ ਅਤੇ ਵਧੀਆ ਪੇ ਲੈਣਗੇ ਅਤੇ ਵਧੀਆ ਕੰਮ ਕਰਨਗੇ।
ਤੁਸੀਂ ਸੀਵਰੇਜ ਦੀ ਗੱਲ ਕਰਦੇ ਹੋ।
ਸੀਵਰੇਜ ਦੀ ਗੱਲ ਆਏਂ ਆ ਜੀ, ਪਿੰਡ ਵਿੱਚ ਨਾ ਪਾਣੀ ਦੀ ਬੜੀ ਸਮੱਸਿਆ, ਨਾਲੇ ਭਰੇ ਪਏ ਆ, ਸਫਾਈ ਦੀ ਬੜੀ ਔਖਾ ਵਾ। ਮੇਰਾ ਮਨ ਕਹਿੰਦਾ ਵੀ ਜੇ ਆਪਾਂ ਵੱਡਾ ਉਪਰਾਲਾ ਕਰੀਏ ਵੀ ਵਧੀਆ ਸਰਕਾਰ ਨੇ ਉਹ ਗ੍ਰਾਂਟ ਲੈ ਕੇ ਜੇ ਆਪਾਂ ਸੀਵਰੇਜ ਪਵਾ ਦਈਏ ਨਾ, ਉਹਦੇ ਨਾਲ ਕਿੰਨਾ ਜਣੇ ਦੀ, ਜਿਵੇਂ ਹੁਣ ਪੋਲੀਓ ਆ, ਦੂਜਾ ਮਲੇਰੀਏ ਦਾ ਚੱਲ ਰਿਹਾ, ਹੋਰ ਬਿਮਾਰੀਆਂ ਚੱਲ ਰਹੀਆਂ ਮੱਛਰ ਕਰਕੇ, ਉਹ ਸਾਰੀਆਂ ਬਿਮਾਰੀਆਂ ਤੋਂ ਸਾਫ਼ ਹੋ ਜੂ। ਬਾਕੀ ਲੋਕ ਗੁਰੂ ਘਰਾਂ ਨੂੰ ਜਾਂਦੇ ਆ, ਗਲੀਆਂ ਵਿੱਚ ਸਮਿੱਲਾਂ ਮਾਰਦੀਆਂ, ਬਹੁਤ ਲੋਕ ਕਹਿੰਦੇ ਆ ਜੀ ਇਹਦਾ ਹੱਲ ਕਰਕੇ ਦਿਓ। ਅਤੇ ਮੇਰੀ ਇਹ ਤਮੰਨਾ ਵੀ ਆਪਾਂ ਸੀਵਰੇਜ ਦਾ ਕੰਮ ਵੱਧ ਚੜ੍ਹ ਕੇ ਕਰੀਏ।
ਅੱਛਾ, ਇੱਕ ਸਵਾਲ ਮੈਂ ਜਸਵੀਰ ਸਿੰਘ ਨੂੰ ਵੀ ਕੀਤਾ ਸੀ, ਉਹੀ ਸਵਾਲ ਤੁਹਾਨੂੰ ਰਿਪੀਟ ਕਰ ਰਿਹਾ।
ਹਾਂਜੀ।
ਪਿੰਡ ਦੇ ਵਿੱਚ ਅਕਸਰ ਚਰਚਾ ਚੱਲਦੀ ਹੈ ਵੀ ਤੁਸੀਂ ਦੋਵੇਂ ਦੋਸਤ ਹੋ, ਗੂੜ੍ਹੇ ਦੋਸਤ ਹੋ, ਤੇ ਚੋਣ ਮੈਦਾਨ ਦੇ ਵਿੱਚ ਤੁਸੀਂ ਆਹਮੋ ਸਾਹਮਣੇ ਮੁਕਾਬਲੇ ਦੇ ਵਿੱਚ ਆ ਗਏ।
ਹਾਂਜੀ।
ਕੀ ਮਹਿਸੂਸ ਕਰਦੇ ਹੋ ਤੁਸੀਂ ਇਸ ਚੋਣ ਦੇ ਵਿੱਚ?
ਚਲੋ ਉਹ ਠੀਕ ਹੈ ਜੀ, ਯਾਰੀ ਦੋਸਤੀ ਆਪਦੇ ਥਾਂ ਵਾ, ਉਹਨਾਂ ਦਾ ਆਪਦਾ ਪੱਖ ਆ, ਮੇਰਾ ਆਪਦਾ ਪੱਖ ਆ, ਅਤੇ ਜਿਹਨੂੰ ਨਗਰ ਚਾਹੂਗਾ ਉਹਨੂੰ ਮਿਲ ਹੀ ਜਾਣਾ ਵਾ। ਪਰ ਮੈਂ ਵੀ ਕਿਸੇ 'ਤੇ ਬਲੇਮ ਨਹੀਂ ਲਾਉਂਦਾ ਵੀ ਜਾਣੀ ਦੀ ਚਲੋ ਭਾਈਚਾਰਕ ਸਾਂਝ ਤਾਂ ਆਪਾਂ ਬਣਾ ਕੇ ਰੱਖਣੀ ਆ। ਬਾਕੀ ਉਹਦੀ ਤਮੰਨਾ ਪਿੰਡ ਲਈ ਹੋਰ ਆ, ਮੇਰੀ ਹੋਰ ਆ, ਜਾਂ ਹੋ ਸਕਦਾ ਇੱਕੋ ਜਿਹੀ ਵੀ ਹੋਵੇ। ਪਰ ਜੇ ਲੋਕਾਂ ਨੇ ਮੈਨੂੰ ਮੌਕਾ ਦਿੱਤਾ ਤਾਂ ਮੈਂ 101% ਆਪਦਾ ਵਾਅਦਾ ਵੀ ਪੂਰਾ ਕਰੂੰਗਾ ਅਤੇ ਪਿੰਡ ਲਈ ਪੂਰਾ ਤਨਦੇਹੀ ਨਾਲ ਕੰਮ ਕਰੂੰਗਾ ਜੀ।
ਇਹ ਸਭ ਤੋਂ ਵੱਡੀ ਗੱਲ ਤਾਂ ਬਿਲਕੁਲ ਜਿਵੇਂ ਤੁਸੀਂ ਕਿਹਾ ਵੀ ਭਾਈਚਾਰਕ ਸਾਂਝ ਸਾਡੀ ਜਿਹੜੀ ਹੈਗੀ ਆ ਉਹਨੂੰ ਮਜ਼ਬੂਤ ਕਰਨ ਦੀ ਲੋੜ ਹੁੰਦੀ ਆ ਤੇ ਬਾਕੀ ਗੱਲਾਂ ਬਾਅਦ ਵਿੱਚ ਹੁੰਦੀਆਂ ਨੇ। ਤੇ ਤੁਸੀਂ ਆਖਰ ਦੇ ਵਿੱਚ ਜਿਹੜੀ ਗੱਲ ਮੈਂ ਕੋਈ ਸਵਾਲ ਤੁਹਾਨੂੰ ਨਾ ਕਰ ਸਕਿਆ, ਤੁਸੀਂ ਤੁਹਾਡੀ ਮਨ ਦੀ ਭਾਵਨਾ, ਤੁਸੀਂ ਆਪਣੇ ਵੋਟਰਾਂ ਨੂੰ ਕੋਈ ਗੱਲ ਕਹਿਣਾ ਚਾਹੁੰਦੇ ਹੋ ਤਾਂ ਜ਼ਰੂਰ ਖੁੱਲ੍ਹ ਕੇ ਕਹੋ।
ਬਸ ਮੈਂ ਤਾਂ ਇਹੀ ਆਪਦੇ ਭੈਣਾਂ ਨੂੰ, ਵੀਰਾਂ ਨੂੰ, ਬਜ਼ੁਰਗਾਂ ਨੂੰ, ਮਾਤਾ ਨੂੰ ਬੇਨਤੀ ਕਰਦਾ ਵੀ ਵੱਧ ਚੜ੍ਹ ਕੇ ਮੌਕਾ ਦਿਓ, ਕਿਉਂਕਿ ਆਪ ਦੀ ਸਰਕਾਰ ਆ, ਆਪ ਨਾਲ ਮੇਰਾ ਗੱਠਜੋੜ ਆ। ਜੇ ਆਪਣੇ ਨਾਲ ਸਰਕਾਰ ਦੇ 2.5-3 ਸਾਲ ਪਏ ਆ, ਆਪਾਂ ਵੱਧ ਤੋਂ ਵੱਧ ਗ੍ਰਾਂਟਾਂ ਲਿਆ ਕੇ 2.5 ਸਾਲ ਕੰਮ ਕਰਾਂਗੇ ਅਤੇ ਅਗਾਂਹ ਮਿਹਰ ਹੋਈ, ਕਾਂਗਰਸ ਸਰਕਾਰ ਆ ਗਈ ਜਾਂ ਝਾੜੂ ਸਰਕਾਰ ਆ ਗਈ, ਕੋਈ ਵੀ ਆਉਂਦੀ ਹੈ ਤਾਂ ਆਪਾਂ ਫੇਰ ਵੀ ਵੱਧ ਚੜ੍ਹ ਕੇ ਕੰਮ ਕਰਾਂਗੇ, ਕਿਉਂਕਿ ਅਕਾਲੀ ਦਲ ਤਾਂ ਲਗਭਗ ਖਤਮ ਹੋ ਚੁੱਕਿਆ ਜੀ, ਉਹਦਾ ਹੁਣ ਕੋਈ ਬੇਸ ਹੈ ਨਹੀਂ ਗਾ। ਜੇ ਸਾਰੇ ਵੀਰ ਭਰਾ ਮੇਰੀ ਮਦਦ ਕਰਨਗੇ ਤਾਂ ਆਪਾਂ ਪਿੰਡ ਨੂੰ ਬੁਲੰਦੀਆਂ ਵੱਲ ਲਿਜਾਵਾਂਗੇ ਅਤੇ ਬਹੁਤ ਵਧੀਆ ਤਰੀਕੇ ਨਾਲ ਪਿੰਡ ਦੀ ਸੇਵਾ ਕਰਾਂਗੇ।
ਬਹੁਤ ਬਹੁਤ ਧੰਨਵਾਦ ਰਵਿੰਦਰ ਕੁਮਾਰ ਰਾਜੂ ਜੀ, ਤੁਸੀਂ ਬਹੁਤ ਹੀ ਵਧੀਆ ਵਿਚਾਰ ਆਪਣੇ ਮਨ ਦੀ ਪਿੰਡ ਦੇ ਪ੍ਰਤੀ ਜੋ ਹੈਗੇ ਆ ਉਹ ਤੁਸੀਂ ਪ੍ਰਗਟ ਕੀਤੇ ਆ।
ਦਰਸ਼ਕੋ, ਇਹ ਰਵਿੰਦਰ ਕੁਮਾਰ ਰਾਜੂ ਜਿਨ੍ਹਾਂ ਦੀ ਮਾਤਾ ਚੋਣ ਮੈਦਾਨ ਵਿੱਚ ਨੇ ਸਰਪੰਚੀ ਦੀ ਪਿੰਡ ਦੇਹੜਕਾ ਵਿਖੇ, ਤੇ ਇਹਨਾਂ ਨੇ ਜੋ ਇਹਨਾਂ ਦੇ ਮਨ ਦੇ ਭਾਵ ਨੇ, ਭਾਵਨਾਵਾਂ ਇਹਨਾਂ ਦੀਆਂ ਹੈਗੀਆਂ ਪਿੰਡ ਪ੍ਰਤੀ ਵੀ ਕਿਵੇਂ ਉਹ ਕੰਮ ਕਰਨਗੇ, ਉਹ ਸਾਰੀਆਂ ਉਹਨਾਂ ਨੇ ਖੁੱਲ੍ਹ ਕੇ ਆਪਣੇ ਸਾਹਮਣੇ ਰੱਖੀਆਂ ਨੇ। ਜੇ ਕਿਤੇ ਫੇਰ ਲੋੜ ਪਈ ਤਾਂ ਆਪਾਂ ਇਹਨਾਂ ਦੇ ਫੇਰ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਫਿਲਹਾਲ ਆਪਾਂ ਇਜਾਜ਼ਤ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ।